ਦਵਿੰਦਰ ਬੰਬੀਹਾ ਕੇਸ 'ਚ ਵੀ ਇਦਾਂ ਹੀ ਆਉਂਦਾ ਕਿ ਉਹ ਵਿਆਹ ਗਏ ਸੀ, ਉੱਥੇ ਮੁੰਡਾ ਮਰ ਗਿਆ, ਪੂਰੇ ਪਿੰਡ ਦੇ ਲੋਕ ਜਾਂਦੇ ਆ, ਪੰਚਾਇਤ ਜਾਂਦੀ ਆ ਬਾਘੇ ਪੁਰਾਣੇ ਥਾਣੇ 'ਚ, ਸਿਆਸਤਦਾਨਾਂ ਨਾਲ ਮਿਲ ਕੇ ਇਦਾਂ ਮੁੰਡਿਆਂ ਨੂੰ ਗਲਤ ਪਾਸੇ ਤੋਰਨ ਦੀ ਜਿਹੜੀ ਉਹ ਭੂਮਿਕਾ, ਉਹਨੂੰ ਸਿੱਧੇ ਪਾਸੇ ਕਿਵੇਂ ਲਿਆਂਦਾ, ਸਾਡੇ ਮੁੰਡੇ ਬਚ ਕਿਵੇਂ ਸਕਦੇ ਆ ਉਸ ਚੁੰਗਲ ਚੋਂ ਜਿਹੜਾ ਜਾਲ ਆ?
ਇਹਦੇ ਵਿੱਚ ਸਟੇਟ ਨੂੰ ਲਾਰਜ ਹਾਰਟਡ ਹੋਣਾ ਪਏਗਾ। ਤੁਸੀਂ ਦੱਬੀ ਤੁਰੀ ਜਾਓਗੇ, ਤੁੰਨੀ ਤੁਰੀ ਜਾਓਗੇ, ਇਹ ਗਿਣਤੀ ਵਧੀ ਜਾਣੀ ਹੈ, ਵਧੀ ਜਾਣੀ। ਪੰਜਾਬ ਉਸੇ ਦਿਸ਼ਾ 'ਚ ਜਾ ਰਿਹਾ ਜਿਸ ਦਿਸ਼ਾ ਦੇ ਵਿੱਚ ਅਸੀਂ ਲੋਕ ਪੰਜਾਬ ਨੂੰ ਭੇਜਣਾ ਚਾਹੁੰਦੇ। ਇਲਜ਼ਾਮ ਮੈਨੂੰ ਦੱਸੋ ਕਿਹੜੀ ਪਾਰਟੀ ਤੇ ਨਹੀਂ ਲੱਗੇ? ਇਕੱਲਾ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸੁਖਬੀਰ ਬਾਦਲ ਨੂੰ, ਮਜੀਠੀਏ ਨੂੰ ਇਕੱਲਾ ਦੋਸ਼ੀ ਨਹੀਂ ਗਿਣਦਾ। ਕਾਂਗਰਸ ਤੇ ਵੀ ਇਲਜ਼ਾਮ ਲੱਗਿਆ ਕਿ ਯੂਪੀ ਦਾ ਇੱਕ ਬਹੁਤ ਵੱਡਾ ਗੈਂਗਸਟਰ ਜਿਹਦੀ ਪਿੱਛੇ ਜੇਲ੍ਹ 'ਚ ਮੌਤ ਹੋ ਗਈ, Mukhtar Ansari, ਉਹਨੂੰ ਕਿਵੇਂ ਇੱਕ ਪ੍ਰੋਡਕਸ਼ਨ ਵਾਰੰਟ ਤੇ ਰੋਪੜ ਜੇਲ੍ਹ 'ਚ ਲਿਆਂਦਾ ਗਿਆ, ਕਿਵੇਂ ਉਹਨੂੰ ਵੀਆਈਪੀ ਫੈਸਿਲਿਟੀਆਂ ਦਿੱਤੀਆਂ ਗਈਆਂ। ਕੁੰਵਰ ਵਿਜੇ ਪ੍ਰਤਾਪ ਜਿਹੜੇ ਐਮਐਲਏ ਨੇ ਅੰਮ੍ਰਿਤਸਰੋਂ, ਉਹਨਾਂ ਨੇ ਖੁੱਲ੍ਹੇਆਮ ਇਲਜ਼ਾਮ ਲਾਇਆ ਕਿ ਇੱਕ ਮੰਤਰੀ ਆਪਦੀ ਗੱਡੀ ਦੇ ਵਿੱਚ ਗੈਂਗਸਟਰਸ ਨੂੰ ਬਿਠਾ ਕੇ
ਸਿਕੰਦਰ ਸਿੰਘ ਮਲੂਕਾ ਤੇ ਦੋਸ਼ ਲੱਗੇ ਕਿ Lakha Sidhana ਨੂੰ ਪੈਦਾ ਕਰਨ ਵਾਲਾ ਉਹ ਆ। ਇਦਾਂ ਅਕਾਲੀ ਲੀਡਰਾਂ ਤੇ ਦੋਸ਼ ਲੱਗੇ ਉਸ ਟਾਈਮ।
ਜੱਗੂ ਭਗਵਾਨਪੁਰੀਆ ਨੂੰ ਪੈਦਾ ਕਰਨ ਵਾਸਤੇ ਕਿਹਦੇ ਤੇ ਦੋਸ਼ ਲੱਗਦਾ ਦੱਸੋ ਮੈਨੂੰ? Landa Harike, ਉਹ ਗੈਂਗਸਟਰ ਕਿਉਂ ਬਣਿਆ?
ਹੂੰ
ਮੈਂ ਉਹਦੇ ਘਰੇ ਜਾ ਕੇ ਕੇਰਾਂ ਇੰਟਰਵਿਊ ਕਰਕੇ ਆਇਆ ਸੀ ਮਾਤਾ ਪਿਤਾ ਦੀ, ਸ਼ਰੇਆਮ ਦੋਸ਼ ਉਹਨਾਂ ਨੇ ਲਾਇਆ ਸੀ ਕਿਹੜਾ ਅਕਾਲੀ ਲੀਡਰ ਸਾਡੇ ਤੇ ਉਹ ਅਤਿਆਚਾਰ ਕਰਾਇਆ ਤੇ ਕਿਵੇਂ ਸਾਡਾ ਮੁੰਡਾ ਭੱਜਿਆ ਤੇ ਗੈਂਗਸਟਰ ਬਣਿਆ। ਹਰ ਗੈਂਗਸਟਰ ਦੀ ਸਾਈਕੀ ਦੂਜੇ ਨਾਲੋਂ ਡਿਫਰੈਂਟ ਹੋਊਗੀ, ਉਹਦੀਆਂ ਕੰਡੀਸ਼ਨਸ ਜਿਹਦੇ ਕਰਕੇ ਉਹ ਗੈਂਗਸਟਰ ਬਣਿਆ ਉਹ ਵੱਖਰੀਆਂ ਹੋਣਗੀਆਂ।
ਹੂੰ ਹੁਣ ਗਰਾਊਂਡਾਂ ਵੀ ਹੈ ਨਹੀਂ, ਲਾਇਬ੍ਰੇਰੀ ਕਲਚਰ, ਪੁਸਤਕ ਕਲਚਰ ਫੋਨਾਂ ਨੇ ਉਹ ਖਾ ਲਿਆ, ਉਹਦਾ ਵੀ ਕੋਈ ਇੰਪੈਕਟ ਮੰਨਦੇ ਹੋ?
ਪੰਜਾਬੀ ਕਮਿਊਨਿਟੀ ਇੱਕ ਇਹੋ ਜਿਹੀ ਕਮਿਊਨਿਟੀ ਹੈ ਜਿਹੜੀ ਕਿਤਾਬਾਂ ਪੜ੍ਹਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ। ਸਾਡੇ ਤਾਂ ਕਲਚਰ ਆ ਪੈਗ ਪਿਆਲੇ ਦਾ, ਸ਼ਾਮ ਨੂੰ ਵਿਹਲੇ ਹੋ ਗਏ ਜੀ ਚਲੋ ਦਾਰੂ ਪੀਏ ਇਕੱਠੇ ਹੋ ਕੇ, ਆਓ ਚਲੋ ਜੀ ਗੇੜੀ ਮਾਰਨ ਚੱਲੀਏ, ਥ੍ਰੀ ਬੀ ਚੱਲੀਏ, ਸਤਾਰਾਂ ਚੱਲੀਏ, ਲਾਂਟੇ ਚੱਲੀਏ। ਇਹ ਸਿਰਫ ਪੰਜਾਬ ਤੱਕ ਲਿਮਟਿਡ ਨਹੀਂ ਹੈਗਾ, ਕੈਨੇਡਾ ਦੇ ਵਿੱਚ ਹੈਗਾ ਜੀ Lawrence Bishnoi ਸਭ ਤੋਂ ਤਾਜ਼ਾ ਗੈਂਗ ਉੱਥੇ ਰਿਕੋਗਨਾਈਜ਼ ਕੀਤਾ, ਉਹਨੇ ਆਇਡੈਂਟੀਫਾਈ ਕੀਤਾ ਔਰ ਇਹਨੂੰ ਲਿਸਟ ਕੀਤਾ ਹੈ, Sanghera crime group, Indo Canadian crime group ਹੈ ਇੱਕ, ਉੱਨੀ ਸੌ ਅੱਸੀ ਤੋਂ ਇਹ ਕੈਨੇਡਾ ਦੇ ਵਿੱਚ ਸਰਗਰਮ ਹੈ। ਇਹ ਸਾਰੇ ਪੰਜਾਬੀਆਂ ਦੇ ਗੈਂਗ ਹੈ। ਹੈਲਜ਼ ਐਂਜਲਸ, ਇਹ ਮੋਟਰਸਾਈਕਲ ਤੇ ਵਾਰਦਾਤਾਂ ਕਰਦੇ ਆ।
ਹੂੰ
ਇਟਾਲੀਅਨ ਮਾਫੀਆ ਇਹ ਇਹ ਫੈਮਲੀਜ਼ ਨੇ, ਕੁਛ ਇਟਾਲੀਅਨ ਫੈਮਲੀਜ਼ ਪੁਰਾਣੀਆਂ ਵਸੀਆਂ ਹੋਈਆਂ, ਉਹਨਾਂ ਦਾ ਗੈਂਗ ਹੈ ਰਿਜ਼ੂਟੋ ਤੇ ਇੱਕ ਉਹਦਾ ਨਾਂ ਹੈਗਾ ਜੀ ਮੁਸੀਟੋਨੋ ਗੈਂਗ।
ਹੂੰ
ਹੁਣ ਉਹਨਾਂ ਦੀ ਵੀ ਗ੍ਰੀਵੈਂਸਸ ਹੋਣਗੀਆਂ, ਤਕਲੀਫਾਂ ਹੋਣਗੀਆਂ ਕਿ ਸਾਨੂੰ ਜਿਹੜੇ ਬਹੁਮਤ ਵਾਲੇ ਆ ਜਾਂ ਬਹੁ ਗਿਣਤੀ ਆ ਸਾਨੂੰ ਤੰਗ ਕਰਦੇ ਆ ਘੱਟ ਗਿਣਤੀਆਂ ਨੂੰ। ਆ ਯੂ ਐਸ ਦੇ ਵਿੱਚ ਨੌ ਗੈਂਗ ਆਇਡੈਂਟੀਫਾਈ ਕੀਤੇ। ਫਿਰ ਕਾਲਿਆਂ ਦਾ ਵੀ ਗੈਂਗ ਹੈ, black guerrilla family, Mexican mafia. ਤੁਸੀਂ ਕਿਵੇਂ ਇਹ ਐਕਸਪਲੇਨ ਕਰੋਗੇ ਜਿਹੜੇ ਵਧੀਆ ਮੁਲਕ ਨੇ ਜਿਨ੍ਹਾਂ ਦਾ ਸਿਸਟਮ ਅਸੀਂ ਕਹਿੰਦੇ ਹਾਂ ਬਹੁਤ ਚੰਗਾ ਹੈ ਤੇ ਅਸੀਂ ਇੱਥੋਂ ਭੱਜ ਕੇ ਇਮੀਗ੍ਰੇਸ਼ਨ ਲੈ ਕੇ ਉਧਰ ਨੂੰ ਜਾਂਦੇ ਹਾਂ ਤੇ ਉੱਥੇ ਵੀ ਤਾਂ ਹੈਗੇ ਆ।
ਆਪਣੇ ਜ਼ਾਤੀ ਮਫਾਦ ਦੇਖ ਕੇ ਵੋਟ ਪਾਵਾਂਗੇ ਵੀ ਇਹ ਮੇਰੇ ਤੋਂ ਮੇਰੇ ਕੰਮ ਕਰਾਊਗਾ, ਜਾਇਜ਼ ਨਜਾਇਜ਼, ਮੈਂ ਸਰਪੰਚ ਬਣ ਜਾਊਂਗਾ, ਮੈਂ ਪੰਚ ਬਣ ਜਾਊਂਗਾ, ਗ੍ਰਾਂਟਾਂ ਆਉਣਗੀਆਂ। ਇਹ ਕਹਿੰਦੇ ਬੰਦਾ ਤਗੜੇ ਘਰ ਦਾ, ਤਗੜਾ ਘਰ, ਉਹ ਤਗੜਾ ਘਰ ਕਿਹੜਾ ਹੁੰਦਾ?
ਹੂੰ
ਜਿਹਦੇ ਕੋਲ ਚਾਰ ਛਿੱਲੜ ਆ, ਵਧੀਆ ਗੱਡੀਆਂ ਨੇ, ਪੈਸੇ ਭਾਵੇਂ ਹਰਾਮ ਦੇ ਆ ਉਹਦੇ ਕੋਲ। ਜਿਹੜਾ ਗੈਂਗਸਟਰਿਜ਼ਮ ਆ, ਇਹ ਇੱਕ ਅੰਗ ਬਣ ਚੁੱਕਿਆ। ਸਿੱਖ ਹੁੰਦੇ ਹੋਏ ਗੁਰਬਾਣੀ ਦੇ ਜੋ ਅਰਥ ਨੇ ਸਮਝ ਕੇ ਉਹ ਤੇ ਕੰਮ ਕਰਦੇ ਆ ਨਾ, ਪੱਗਾਂ ਸਿਰ ਤੇ ਹੈਗੀਆਂ, ਅੰਦਰੋਂ ਅਸੀਂ ਰੱਜ ਕੇ ਬੇਈਮਾਨ ਆ। ਤੇ ਜੇ ਤੁਸੀਂ ਕਹੋ ਨਾ ਜੀ ਉੱਤੋਂ ਕੋਈ ਰੱਬ ਨੇ ਇਹੋ ਜਿਹੀ ਲਾਈਟ ਸਿੱਟਣੀ ਆ ਤੇ ਗੈਂਗਸਟਰਸ ਖਤਮ ਹੋ ਜਾਣੇ, ਨਾ, ਗੈਂਗਸਟਰਿਜ਼ਮ ਖਤਮ ਤਾਂ ਹੋਣਾ ਜੇ ਸਾਡੇ ਯੂਥ ਨੂੰ ਅਸੀਂ ਸਪਿਰਚੁਅਲਿਟੀ ਵੱਲ ਲਾਈਏ, ਨੇਕ ਕੰਮਾਂ ਵੱਲ ਲਾਈਏ।
ਹੂੰ
ਉਹ ਕੌਣ ਲਾਊਗਾ? ਉਹ ਸਾਡੇ ਵਿਦਿਅਕ ਅਦਾਰੇ ਲਾਉਣਗੇ।
ਵਿਦਿਅਕ ਅਦਾਰਿਆਂ 'ਚੋਂ ਤਾਂ ਬਣੇ ਨੇ ਉਹ ਜਿਹੜੇ ਮੁੰਡੇ ਅਨਪੜ੍ਹ ਰਹਿ ਗਏ, ਉਹ ਤਾਂ ਬਣੇ ਨੇ।
ਮੈਂ ਕਿਹਾ ਜੀ ਬਿਲਕੁਲ ਬਣੇ ਨੇ, ਫਿਰ ਇਹਦਾ ਮਤਲਬ ਉਹ ਕੰਮ ਨਹੀਂ ਨਾ ਕਰ ਰਹੇ ਵਿਦਿਅਕ ਅਦਾਰੇ। ਤੁਸੀਂ ਇਹ ਸਵਾਲ ਕਰਦੇ ਹੋ ਵੀ ਇਹਨੂੰ ਖਤਮ ਕਿਵੇਂ ਕਰੀਏ?
ਹੂੰ
ਖਤਮ ਤਾਂ ਜੜ੍ਹਾਂ ਤੋਂ ਕਰਨਾ ਪਊਗਾ। ਜੇ ਤੁਸੀਂ ਕਹੋ ਵੀ ਜਿਵੇਂ ਹੁਣ ਹੋ ਰਿਹਾ ਵੀ ਗੋਲੀ ਮਾਰ ਦਿਓ, ਐਨਕਾਊਂਟਰ ਕਰ ਦਿਓ, ਇਹ ਕੋਈ ਹੱਲ ਨਹੀਂ।
ਸਵਾਗਤ ਹੈ ਦੋਸਤੋ, ਮੈਂ ਮੋਹਨ ਸਿੰਘ ਔਲਖ। ਪੰਜਾਬ ਦੀ ਸਿਆਸਤ ਦੇ ਵਿੱਚ ਜਿਵੇਂ ਗੁਰਪ੍ਰੀਤ ਸੇਖੋਂ, ਅੰਮ੍ਰਿਤਪਾਲ ਬਾਠ, ਕੰਚਨਪ੍ਰੀਤ ਕੌਰ, ਇਹਨਾਂ ਦੇ ਨਾਵਾਂ ਦੇ ਬਹਾਨੇ ਗੈਂਗਸਟਰ ਕਲਚਰ ਦੀ ਸਿੱਧੀ ਐਂਟਰੀ ਦੀ ਜਿਹੜੀ ਚਰਚਾ ਛਿੜੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਨੇ ਸਿੱਧੇ ਰੂਪ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦੀ ਹਮਾਇਤ ਕੀਤੀ, ਉਹ ਆਪਣੇ ਉਮੀਦਵਾਰ ਵੀ ਜਿਤਾ ਗਏ ਤੇ ਹੁਣ ਉਹ ਇੰਟਰਵਿਊਜ਼ ਦੇ ਵਿੱਚ ਵੀ ਕਹਿ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਨਾਲ ਆ। ਅਕਾਲੀ ਦਲ ਦੀ ਸਰਕਾਰ ਵੇਲੇ ਉਹਨਾਂ ਦੇ ਉੱਪਰ ਇਹ ਦੋਸ਼ ਲੱਗਦੇ ਆ ਕਿ ਬਾਦਲ ਸਾਹਿਬ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਤੋੜੀ, ਹੌਲੀ ਹੌਲੀ ਐਸ ਓ ਆਈ ਬਣਾਈ, ਫਿਰ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਨੇ ਮਿਲ ਕੇ ਬੂਥ ਕੈਪਚਰਿੰਗ ਕਰਵਾਈ, ਨੌਜਵਾਨਾਂ ਨੂੰ ਹਥਿਆਰ ਫੜਾਏ, ਉਹਨਾਂ ਤੋਂ ਨਸ਼ਾ ਵਿਕਵਾਇਆ, ਉਹਨਾਂ ਨੂੰ ਗਲਤ ਪਾਸੇ ਤੋਰਿਆ। ਕਬੱਡੀ ਦੇ ਵਿੱਚ ਵੀ ਬਾਦਲਾਂ ਤੇ ਦੋਸ਼ ਲੱਗਦੇ ਆ ਕਿ ਉਹਨਾਂ ਨੇ ਗੈਂਗਸਟਰ ਕਲਚਰ ਲਿਆਉਣ ਦੇ ਵਿੱਚ ਭੂਮਿਕਾ ਅਦਾ ਕੀਤੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਜਿੰਦਰ ਸਿੰਘ ਤੱਗੜ ਜੀ, ਉਹਨਾਂ ਤੋਂ ਜਾਣਾਂਗੇ ਕਿ ਕਿ ਵਾਕਿਆ ਅਕਾਲੀ ਦਲ ਵੇਲੇ ਗੈਂਗਸਟਰ ਕਲਚਰ ਭਾਰੂ ਹੁੰਦਾ ਪੰਜਾਬ ਦੀ ਸਿਆਸਤ 'ਚ, ਤੇ ਅੱਜ ਪੰਜਾਬ ਦਾ ਜਿਹੜਾ ਮਾਹੌਲ ਬਣਿਆ, ਕਿਸੇ ਵੀ ਥਾਂ ਤੇ ਗੋਲੀ ਚੱਲ ਜਾਂਦੀ ਆ, ਥਾਣਿਆਂ ਤੇ ਬੰਬ ਫੁੱਟ ਰਹੇ ਨੇ, ਕਿਸੇ ਨੂੰ ਵੀ ਕੋਈ ਵੀ ਗੋਲੀ ਮਾਰ ਜਾਂਦਾ, ਫਰੌਤੀਆਂ ਮੰਗ ਲਈਆਂ ਜਾਂਦੀਆਂ। ਇਹ ਜਿਹੜਾ ਪੰਜਾਬ ਦਾ ਮੁਹਾਂਦਰਾ ਇੱਧਰ ਨੂੰ ਚਲਾ ਗਿਆ ਤੇ ਸਿਆਸਤ ਸਿੱਧੀ ਐਂਟਰੀ ਹੋ ਗਈ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਆ। ਪੰਜਾਬ ਕਿਸੇ ਗਲਤ ਟਰੈਕ ਤੇ ਚੜਾਇਆ ਜਾ ਰਿਹਾ ਜਾਂ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਤਮਾਮ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੇਰਾ ਪਹਿਲਾ ਸਵਾਲ, ਜਿਵੇਂ ਭੂਮਿਕਾ 'ਚ ਗੱਲ ਕੀਤੀ ਹੈ ਜੀ, ਗੈਂਗਸਟਰ ਕਲਚਰ ਜਿਵੇਂ ਪੰਜਾਬ ਦੀ ਸਿਆਸਤ ਦੇ ਉੱਪਰ ਜਾਂ ਪੰਜਾਬ ਦੇ ਉੱਪਰ ਭਾਰੂ ਹੋ ਰਿਹਾ, ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਕਿਸੇ ਵੀ ਸੁਸਾਇਟੀ ਦੇ ਵਿੱਚ ਗੈਂਗਸਟਰਸ ਦਾ ਹੋਣਾ ਬਹੁਤ ਦੇਰ ਤੋਂ ਪਾਇਆ ਜਾ ਰਿਹਾ, ਭਾਵੇਂ ਇਹ ਪੰਜਾਬ ਹੈ, ਭਾਵੇਂ ਭਾਰਤ ਦੇ ਦੂਜੇ ਸੂਬੇ ਹੈ ਤੇ ਭਾਵੇਂ ਵਿਦੇਸ਼ ਹੈ, ਖਾਸ ਕਰਕੇ ਕੈਨੇਡਾ, ਅਮਰੀਕਾ ਅਤੇ ਯੂਕੇ।
ਹੂੰ
ਠੀਕ ਆ, ਜਿਹੜਾ ਗੈਂਗਸਟਰਿਜ਼ਮ ਆ ਇਹ ਇੱਕ ਅੰਗ ਬਣ ਚੁੱਕਿਆ।
ਹੂੰ
ਹੁਣ ਜੋ ਮੇਰੀ ਸਮਝ ਕਹਿੰਦੀ ਹੈ ਉਹ ਇਹ ਹੈ ਕਿ ਜਿੱਥੋਂ ਤੱਕ ਪੰਜਾਬ ਦਾ ਤੇ ਭਾਰਤ ਦਾ ਤਾਲੁਕ ਹੈ, ਇੱਥੇ ਜਿਹੜੇ ਗੈਂਗਸਟਰਸ ਪੈਦਾ ਹੋ ਰਹੇ ਆ ਉਹ ਇੱਕ ਤਾਂ ਆਰਥਿਕ ਕਾਰਨਾਂ ਕਰਕੇ, ਇਕਨੋਮਿਕ ਡੈਪਰਵਿਟੀ ਕਰਕੇ, ਦੂਜਾ ਸੋਸ਼ਲ ਇਨਜਸਟਿਸ ਕਰਕੇ।
ਹੂੰ ਹੂੰ
ਜਦੋਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਸਟੇਟ ਧੱਕੇਸ਼ਾਹੀ ਕਰਦੀ ਹੈ, ਦੂਜੇ ਉਹ ਆਰਥਿਕ ਪੱਖੋਂ ਬਹੁਤ ਗਰੀਬ ਹੁੰਦੇ ਆ, ਤਾਂ ਫਿਰ ਉਹ ਹਥਿਆਰ ਚੱਕਣ ਵੱਲ ਤੁਰ ਪੈਂਦੇ ਆ ਅਤੇ ਉਹ ਲਾਮਬੰਦ ਹੋ ਜਾਂਦੇ, ਗਰੁੱਪ ਬਣਾਏ ਛੋਟੇ ਛੋਟੇ।
ਹੂੰ ਹੂੰ
ਸੋ ਬਾਕੀ ਜਿਹੜੀ ਤੁਸੀਂ ਭੂਮਿਕਾ 'ਚ ਗੱਲਬਾਤ ਕੀਤੀ ਆ ਬਈ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲੱਗੇ, ਇਲਜ਼ਾਮ ਮੈਨੂੰ ਦੱਸੋ ਕਿਹੜੀ ਪਾਰਟੀ ਤੇ ਨਹੀਂ ਲੱਗੇ?
ਹੂੰ
ਮੈਂ ਇਕੱਲਾ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸੁਖਬੀਰ ਬਾਦਲ ਨੂੰ, ਮਜੀਠੀਏ ਨੂੰ ਇਕੱਲਾ ਦੋਸ਼ੀ ਨਹੀਂ ਗਿਣਦਾ ਵੀ ਉਹਨਾਂ ਨੇ ਹੀ ਗੈਂਗਸਟਰਸ ਨੂੰ ਪ੍ਰਮੋਟ ਕੀਤਾ।
ਹੂੰ
ਤੁਹਾਨੂੰ ਯਾਦ ਦਿਵਾਉਣਾ ਬਈ ਕਾਂਗਰਸ ਤੇ ਵੀ ਇਲਜ਼ਾਮ ਲੱਗਿਆ ਕਿ ਯੂਪੀ ਦਾ ਇੱਕ ਬਹੁਤ ਵੱਡਾ ਗੈਂਗਸਟਰ ਜਿਹਦੀ ਪਿੱਛੇ ਜੇਲ੍ਹ 'ਚ ਮੌਤ ਹੋ ਗਈ, ਕੀ ਨਾਂ ਸੀ ਉਹਦਾ, Mukhtar Ansari, ਉਹਨੂੰ ਕਿਵੇਂ ਇੱਕ ਪ੍ਰੋਡਕਸ਼ਨ ਵਾਰੰਟ ਤੇ ਰੋਪੜ ਜੇਲ੍ਹ 'ਚ ਲਿਆਂਦਾ ਗਿਆ, ਕਿਵੇਂ ਉਹਨੂੰ ਵੀਆਈਪੀ ਫੈਸਿਲਿਟੀਆਂ ਦਿੱਤੀਆਂ ਗਈਆਂ ਦਿੱਤੀਆਂ ਗਈਆਂ।
Mukhtar Ansari.
ਤੇ ਤੁਸੀਂ ਮੌਜੂਦਾ ਆਮ ਆਦਮੀ ਪਾਰਟੀ ਦੀ ਜੇ ਗੱਲ ਕਰੋ, ਕੁੰਵਰ ਵਿਜੇ ਪ੍ਰਤਾਪ ਜਿਹੜੇ ਐਮਐਲਏ ਨੇ ਅੰਮ੍ਰਿਤਸਰੋਂ, ਉਹਨਾਂ ਨੇ ਖੁੱਲ੍ਹੇਆਮ ਇਲਜ਼ਾਮ ਲਾਇਆ ਕਿ ਇੱਕ ਮੰਤਰੀ ਆਪਦੀ ਗੱਡੀ ਦੇ ਵਿੱਚ ਗੈਂਗਸਟਰਸ ਨੂੰ ਬਿਠਾ ਕੇ ਲਈ ਫਿਰਦਾ। ਸੋ ਤੁਸੀਂ ਇਹ ਵੇਖੋ ਵੀ ਕੋਈ ਵੀ ਪਾਰਟੀ ਅਛੂਤੀ ਨਹੀਂ, ਉਹਨਾਂ ਨੂੰ ਗੈਂਗਸਟਰਸ ਦੀ ਲੋੜ ਗਾਹੇ ਬਗਾਹੇ ਪੈਂਦੀ ਹੈ, ਉਹਨਾਂ ਨੂੰ ਵਰਤਦੇ ਹੈ ਆਪਣੇ ਹਿੱਤਾਂ ਲਈ, ਹੈਨਾ।
ਹੂੰ
ਤੇ ਜਿਹੜਾ ਭੁਗਤਾਨ ਅੱਗੇ ਕਰਨਾ ਪੈਂਦਾ, ਜੇਲ੍ਹ ਜਾਣਾ ਪੈਂਦਾ, ਸਜ਼ਾਵਾਂ ਹੁੰਦੀਆਂ, ਉਹ ਤਾਂ ਫਿਰ ਮੁੰਡਿਆਂ ਨੂੰ ਭੁਗਤਣੀ ਪੈਂਦੀ ਹੈ ਨਾ ਜੀ। ਸੋ ਬਾਕੀ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਬਈ ਪੰਜਾਬ ਕਿੱਧਰ ਨੂੰ ਜਾ ਰਿਹਾ, ਪੰਜਾਬ ਉਸੇ ਦਿਸ਼ਾ 'ਚ ਜਾ ਰਿਹਾ ਜਿਸ ਦਿਸ਼ਾ ਦੇ ਵਿੱਚ ਅਸੀਂ ਲੋਕ ਪੰਜਾਬ ਨੂੰ ਭੇਜਣਾ ਚਾਹੁੰਦੇ ਹਾਂ।
ਹੂੰ ਹੂੰ
ਕਿਉਂਕਿ ਤੁਸੀਂ ਵੇਖੋ, ਜਦੋਂ ਸਾਡੇ ਕੋਲ ਇੱਕ ਰਾਈਟ ਟੂ ਵੋਟ ਹੈ, ਜਦੋਂ ਅਸੀਂ ਗਲਤ ਬੰਦਿਆਂ ਦੀ ਚੋਣ ਕਰਾਂਗੇ, ਅਸੀਂ ਆਪਣੇ ਜ਼ਾਤੀ ਮਫਾਦ ਦੇਖ ਕੇ ਵੋਟ ਪਾਵਾਂਗੇ ਵੀ ਇਹ ਮੇਰੇ ਤੋਂ ਮੇਰੇ ਕੰਮ ਕਰਾਊਗਾ ਜਾਇਜ਼ ਨਜਾਇਜ਼, ਜਾਂ ਮੇਰਾ ਹੱਥ ਪੈ ਜਾਊਗਾ ਪ੍ਰਸ਼ਾਸਨ 'ਚ ਤੇ ਮੈਂ ਫਿਰ ਪੈਸੇ ਕਮਾਊਂਗਾ, ਮੈਂ ਸਰਪੰਚ ਬਣ ਜਾਊਂਗਾ, ਮੈਂ ਪੰਚ ਬਣ ਜਾਊਂਗਾ, ਗ੍ਰਾਂਟਾਂ ਆਉਣਗੀਆਂ।
ਹੂੰ
ਸਾਡੀ ਜਿਹੜੀ ਮੈਂਟੈਲਿਟੀ ਹੈ ਉਹ ਇੰਨੀ ਖਰਾਬ ਹੋ ਚੁੱਕੀ ਹੈ, ਸਾਡਾ ਡੀਐਨਏ ਖਰਾਬ ਹੋ ਚੁੱਕਿਆ।
ਹੂੰ
ਅਸੀਂ ਪੰਜਾਬ ਦੇ ਬਾਰੇ ਨਹੀਂ ਗੱਲ ਸੋਚਦੇ ਵੀ ਸਾਡੇ ਇਸ ਪਵਿੱਤਰ ਧਰਤੀ ਦਾ, ਗੁਰੂਆਂ ਪੀਰਾਂ ਦੀ ਧਰਤੀ ਨੂੰ ਅਸੀਂ ਕਿੱਧਰ ਨੂੰ ਲਿਜਾ ਰਹੇ ਹਾਂ। ਅਸੀਂ ਲੋਕ ਬੁਨਿਆਦੀ ਤੌਰ ਤੇ ਬੇਈਮਾਨ ਹੋ ਚੁੱਕੇ ਹਾਂ।
ਔਰ ਪੈਸਾ ਕਮਾਉਣਾ ਸਾਡਾ ਮੁੱਖ ਮੰਤਵ ਹੈ।
ਹੂੰ
ਔਰ ਸਾਡੇ ਸਮਾਜਿਕ ਪਰਿਭਾਸ਼ਾ ਇਹ ਬਣ ਗਈ ਹੈ ਕਿ ਕਹਿੰਦੇ ਬੰਦਾ ਤਗੜੇ ਘਰ ਦਾ, ਤਗੜਾ ਘਰ, ਉਹ ਤਗੜਾ ਘਰ ਕਿਹੜਾ ਹੁੰਦਾ?
ਹੂੰ
ਜਿਹਦੇ ਕੋਲ ਚਾਰ ਛਿੱਲੜ ਆ, ਵਧੀਆ ਗੱਡੀਆਂ ਨੇ, ਪੈਸੇ ਭਾਵੇਂ ਹਰਾਮ ਦੇ ਉਹਦੇ ਕੋਲ।
ਹੂੰ
ਸੋ ਉਹਦੀ ਪਰਿਭਾਸ਼ਾ ਕੀ ਹੈ? ਇਹ ਤਗੜਾ ਬੰਦਾ ਜੀ, ਇਹ ਤਗੜਾ ਬੰਦਾ ਇਹ ਹੈ ਕਿ ਇਹਦੇ ਕੋਲ ਬਹੁਤ ਪੈਸੇ ਹੈ। ਤਗੜਾ ਬੰਦਾ ਜਦੋਂ ਕਿ ਉਹ ਹੋਣਾ ਚਾਹੀਦਾ ਜਿਹਦਾ ਅਖਲਾਕ ਹੈ, ਇਮਾਨਦਾਰ ਹੈ, ਸਮਾਜ ਪ੍ਰਤੀ ਉਹ ਸੁਹਿਰਦ ਹੈ ਨਾ, ਉਹ ਤਾਂ ਪਰਿਭਾਸ਼ਾ ਹੈ ਨਹੀਂ ਸਾਡੀ।
ਹੂੰ
ਸੋ ਮੇਰੀ ਜਿਹੜੀ ਵਿਚਾਰਧਾਰਾ ਹੈ ਉਹ ਇਹ ਕਹਿੰਦੀ ਆ ਕਿ ਗੈਂਗਸਟਰਸ ਸਾਡੇ ਹਾਲਾਤਾਂ ਚੋਂ ਪੈਦੇ ਹੋ ਪੈਦਾ ਹੋ ਰਹੇ ਆ, economic factors plus social injustice. ਜੀ
ਜਦੋਂ ਆਪਾਂ ਇਹ ਗੱਲ ਕਰਦੇ ਹਾਂ ਨਾ ਜੀ ਅਕਾਲੀ ਦਲ, ਤੁਸੀਂ ਕਿਹਾ ਵੀ ਇਕੱਲੀ ਇੱਕ ਪਾਰਟੀ ਨੂੰ ਦੋਸ਼ੀ ਨਹੀਂ, ਕੋਈ ਸਮਾਂ ਤਾਂ ਹੈ ਨਾ ਆਪਾਂ ਨਿਰਧਾਰਤ ਕਰਦੇ, ਜਦੋਂ ਆਪਾਂ ਫੈਕਟਸ ਦੇਖਦੇ ਹਾਂ, ਹਿਸਟਰੀ ਨੂੰ ਵਾਚਦੇ ਹਾਂ, ਪਿਛਲੇ ਵੀਹ ਸਾਲ ਪਹਿਲਾਂ ਜਾਂਦੇ ਹਾਂ, ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਬਣਦੀ ਹੈ ਅਕਾਲੀ ਦਲ ਦੀ, ਉਦੋਂ ਇਹ ਬਹੁਤ ਰੌਲਾ ਪਿਆ ਸਾਰੇ ਅਕਾਲੀ ਲੀਡਰਾਂ ਤੇ, ਸਿਕੰਦਰ ਸਿੰਘ ਮਲੂਕਾ ਤੇ ਦੋਸ਼ ਲੱਗੇ ਕਿ Lakha Sidhana ਨੂੰ ਪੈਦਾ ਕਰਨ ਵਾਲਾ ਉਹ ਆ। ਇਦਾਂ ਅਕਾਲੀ ਲੀਡਰਾਂ ਤੇ ਦੋਸ਼ ਲੱਗੇ ਉਸ ਟਾਈਮ। ਉਦੋਂ ਪਹਿਲਾਂ ਵੈਲੀ ਹੁੰਦੇ ਸੀ ਪਿੰਡਾਂ 'ਚ, ਆਮ ਇਹ ਸੁਣੇ ਗਰੁੱਪਾਂ ਦੀਆਂ ਲੜਾਈਆਂ ਵੀ ਹੁੰਦੀਆਂ ਸੀ, ਪਰ ਜਦੋਂ ਇੱਥੇ ਯੂਨੀਵਰਸਿਟੀ ਦੇ ਵਿੱਚ ਐਸ ਓ ਆਈ ਬਣਾ ਕੇ ਧਾਕ ਜਮਾਉਣ ਦੀ ਕੋਸ਼ਿਸ਼ ਕੀਤੀ ਗਈ, ਮੈਂ ਮੇਰਾ ਸਵਾਲ ਉਹੀ ਹੈ ਜੀ, ਫਿਰ ਕਿਸੇ ਸਪੈਸੀਫਿਕ ਉਸ ਕੈਟਾਗਰੀ ਨੂੰ ਟਾਰਗੇਟ ਤਾਂ ਕਰਨਾ ਪਊ ਨਾ, ਜਿਹੜੀ ਉਹਨੂੰ ਟਿਕਣਾ ਤਾਂ ਪਊ ਨਾ ਵੀ ਇਹਨਾਂ ਦੀ ਜ਼ਿੰਮੇਵਾਰੀ ਹੈ, ਰਿਸਪੌਂਸਿਬਿਲਟੀ ਹੈ, ਜਿਨ੍ਹਾਂ ਦੇ ਟਾਈਮ ਦੇ ਵਿੱਚ ਵਧਿਆ ਫੁੱਲਿਆ, ਜਿਨ੍ਹਾਂ ਨੇ ਪੈਦਾ ਕਰਨ 'ਚ ਸਿੱਧੇ ਰੂਪ 'ਚ ਪੈਦਾ ਨਹੀਂ ਕੀਤੇ, ਪੈਦਾ ਕਰਨ 'ਚ ਜਿਨ੍ਹਾਂ ਨੇ ਭੂਮਿਕਾ ਅਦਾ ਕੀਤੀ।
ਫਿਰ ਤੁਸੀਂ ਸਿਰਫ ਅਕਾਲੀ ਦਲ ਵੱਲ ਕੇਂਦਰਿਤ ਹੋਣਾ ਚਾਹੁੰਦੇ ਹੋ, ਮੈਂ ਸਾਰਿਆਂ ਵੱਲ ਕੇਂਦਰਿਤ ਹੋਣਾ ਚਾਹੁੰਦਾ।
ਹੂੰ
ਜੱਗੂ ਭਗਵਾਨਪੁਰੀਆ ਨੂੰ ਪੈਦਾ ਕਰਨ ਵਾਸਤੇ ਕਿਹਦੇ ਤੇ ਦੋਸ਼ ਲੱਗਦਾ ਦੱਸੋ ਮੈਨੂੰ?
ਹੂੰ ਸੁਖਜਿੰਦਰ ਰੰਧਾਵਾ ਦੀ ਗੱਲ ਆਉਂਦੀ।
ਪਰ ਦੱਸੋ, ਲੱਗਦਾ ਨਾ।
ਹੂੰ
ਫਿਰ ਉਦੋਂ ਬਾਅਦ ਜਿਹੜਾ Landa Harike, ਉਹ ਗੈਂਗਸਟਰ ਕਿਉਂ ਬਣਿਆ?
ਹੂੰ ਹੂੰ
ਮੈਂ ਉਹਦੇ ਘਰੇ ਜਾ ਕੇ ਕੇਰਾਂ ਇੰਟਰਵਿਊ ਕਰਕੇ ਆਇਆ ਸੀ ਮਾਤਾ ਪਿਤਾ ਦੀ, ਸ਼ਰੇਆਮ ਦੋਸ਼ ਉਹਨਾਂ ਨੇ ਲਾਇਆ ਸੀ ਕਿ ਕਿਹੜਾ ਅਕਾਲੀ ਲੀਡਰ ਸਾਡੇ ਤੇ ਉਹ ਅਤਿਆਚਾਰ ਕਰਾਇਆ, ਕਿਵੇਂ ਨੰਗਾ ਕਰਕੇ ਪੁੱਠਾ ਟੰਗ ਕੇ ਸਾਨੂੰ ਸਾਡੇ ਮੁੰਡੇ ਨੂੰ ਕੁੱਟਿਆ ਗਿਆ ਪੱਟੀ ਸੀ ਆਈ ਏ 'ਚ, ਤੇ ਕਿਵੇਂ ਸਾਡਾ ਮੁੰਡਾ ਭੱਜਿਆ ਤੇ ਗੈਂਗਸਟਰ ਬਣਿਆ।
ਹੂੰ
ਪ੍ਰਸਥਿਤੀਆਂ ਪੈਦਾ ਕੀਤੀਆਂ ਜਾਂਦੀਆਂ, ਜਿਹੜੇ ਲੋਕ ਧੱਕੇਸ਼ਾਹੀ ਕਰਦੇ ਆ, ਪਾਵਰਫੁਲ ਹੁੰਦੇ ਆ, ਸਟੇਟ ਨੂੰ ਰਿਪਰੈਜ਼ੈਂਟ ਕਰਦੇ ਆ, ਸਟੇਟ ਦੀ ਪਾਵਰ ਦਾ ਮਿਸਯੂਜ਼ ਕਰਦੇ ਆ, ਤੇ ਉਹ ਫਿਰ ਪ੍ਰਸਥਿਤੀਆਂ ਨਾਲ ਗੈਂਗਸਟਰ ਪੈਦਾ ਹੋ ਜਾਂਦੇ ਆ। ਤੁਸੀਂ ਇੱਕ ਉਹਨੂੰ ਲੈ ਰਹੇ ਹੋ ਵੀ ਇੰਨੇ ਕੁ ਪੀਰੀਅਡ 'ਚ, ਇੰਨੇ ਕੁ ਪੀਰੀਅਡ ਦੇ ਬਜਾਏ ਸਾਰਾ ਪੀਰੀਅਡ ਕਿਉਂ ਨਹੀਂ ਲੈਂਦੇ ਤੁਸੀਂ?
ਹੂੰ
ਉਹਦੀ ਕੋਈ ਵਿਸ਼ੇਸ਼ ਵਜ੍ਹਾ? ਕਿਉਂਕਿ ਮੈਂ ਇਹ ਮੰਨਦਾ ਵੀ ਜਿਹੜਾ ਮਾੜਾ ਕਿਰਦਾਰ ਹੈ ਸਿਆਸਤਦਾਨ ਦਾ, ਪਾਰਟੀ ਕੋਈ ਵੀ ਹੋਵੇ,
ਹੂੰ
ਉਹਨੇ ਮਾੜਾ ਕਿਰਦਾਰ ਆਪਣਾ ਬਦਲਣਾ ਨਹੀਂ। ਉਹਨੇ ਦੇਖਣਾ ਹੈ ਕਿ ਕਿਹੜੀ ਪਾਰਟੀ ਦੀ ਹੁਣ ਚੜ੍ਹਾਈ ਹੈ, ਸਰਕਾਰ ਬਣ ਸਕਦੀ ਹੈ, ਉਹਦੇ ਨੇੜੇ ਹੋ ਜਾਣਾ, ਛੜੱਪਾ ਮਾਰ ਕੇ ਦੂਜੀ ਪਾਰਟੀ ਚਲੇ ਜਾਣਾ ਤੇ ਅਗਾਂਹ ਫਿਰ ਪੋਜੀਸ਼ਨ ਲੈ ਕੇ ਇੱਕੋ ਕੰਮ ਕਰਨਾ, ਉਹ ਹੈ ਪੈਸਾ ਕਮਾਉਣਾ ਨਜਾਇਜ਼ ਤਰੀਕੇ ਨਾਲ।
ਹੂੰ
ਤੁਸੀਂ ਹੁਣ ਆਮ ਆਦਮੀ ਪਾਰਟੀ ਦਾ ਹਾਲ ਵੇਖ ਲਓ, ਲੱਗਦੇ ਇਲਜ਼ਾਮ ਇਹ ਤੇ ਸੁਣ ਲਓ ਕਿਸੇ ਤੋਂ ਜਾ ਕੇ।
ਹੂੰ
ਕੱਲ ਮੈਂ ਇਹਨਾਂ ਦੇ ਇੱਕ ਕਾਰਕੁਨ ਦੀ ਇੰਟਰਵਿਊ ਸੁਣ ਰਿਹਾ ਸੀ ਰਿਤੇਸ਼ ਲੱਖੀ ਦੇ ਚੈਨਲ ਤੇ, ਰਿਤੇਸ਼ ਲੱਖੀ ਅਨਪਲੱਗਡ ਤੇ। ਉਹਦਾ ਨਾਂ ਹੈਗਾ ਜੀ ਅਹਿਬਾਬ ਗਰੇਵਾਲ। ਉਹ ਸੁਣੋ ਕੀ ਕਹਿੰਦਾ ਉਹ।
ਹੂੰ
ਸੋ ਜਦੋਂ ਇੱਕ ਡਿਸਫੰਕਸ਼ਨਿੰਗ ਸਿਸਟਮ ਦੇ ਵਿੱਚ ਪੈਦਾ ਹੋ ਜੇ ਤੇ ਫਿਰ ਹਰ ਤਰ੍ਹਾਂ ਦਾ ਐਲੀਮੈਂਟ ਉਹਦੇ ਵਿੱਚ ਉੱਭਰਦਾ ਹੈ। ਗੱਲ ਤਾਂ ਵੀ ਸਟੇਟ ਨੂੰ ਲੁੱਟਣ ਵਾਸਤੇ ਜਿਹੜੇ ਲੋਕ ਉੱਭਰਦੇ ਆ, ਪੈਦਾ ਹੁੰਦੇ ਆ, ਉਹ ਨਾਲ ਆਪਣੇ ਫੀਲੇ ਜੋੜਦੇ ਆ, ਉਹਨਾਂ ਨਾਲ ਖੁਦ ਲੋਕ ਕਈ ਕ੍ਰਿਮੀਨਲ ਜੁੜ ਜਾਂਦੇ ਆ ਫਾਇਦਾ ਲੈਣ ਨੂੰ ਜਾਂ ਪ੍ਰੋਟੈਕਸ਼ਨ ਲੈਣ।
ਹੂੰ
ਸੋ ਇਹ ਸਿਸਟਮ ਦੀ ਮੈਲ ਫੰਕਸ਼ਨਿੰਗ ਹੈ। ਭਾਵੇਂ ਕੋਈ ਵੀ ਸਿਆਸੀ ਪਾਰਟੀ ਹੋਵੇ, ਮੈਂ ਕਿਸੇ ਵੀ ਸਿਆਸੀ ਪਾਰਟੀ ਨੂੰ ਕਲੀਨ ਚਿੱਟ ਨਹੀਂ ਦਿੰਦਾ ਜੀ।
ਜਦੋਂ ਆਪਾਂ ਪੁਲਿਸ ਦੀ ਭੂਮਿਕਾ ਦੀ ਗੱਲ ਕਰਦੇ, ਜਿਵੇਂ ਤੁਸੀਂ ਵੀ Landa Harike ਦੀ ਗੱਲ ਕੀਤੀ ਕਿ ਪੁਲਿਸ ਟੌਰਚਰ ਹੋਇਆ, ਜਿਹਨੇ ਵੀ ਜਿਹੜੇ ਵੀ ਸਿਆਸੀ ਬੰਦੇ ਨੇ ਕਰਵਾਇਆ। ਦਵਿੰਦਰ ਬੰਬੀਹਾ ਕੇਸ 'ਚ ਵੀ ਇਦਾਂ ਹੀ ਆਉਂਦਾ ਕਿ ਉਹ ਵਿਆਹ ਗਏ ਸੀ, ਉੱਥੇ ਮੁੰਡਾ ਮਰ ਗਿਆ। ਦਵਿੰਦਰ ਬੰਬੀਹੇ ਦੇ ਪੂਰੇ ਪਿੰਡ ਦੇ ਲੋਕ ਜਾਂਦੇ ਆ, ਪੰਚਾਇਤ ਜਾਂਦੀ ਆ ਬਾਘੇ ਪੁਰਾਣੇ ਥਾਣੇ 'ਚ ਕਿ ਭਾਈ ਮੁੰਡਾ ਦੋਸ਼ੀ ਨਹੀਂ ਹੈਗਾ, ਇਹਨੂੰ ਛੱਡੋ, ਕੱਲ ਨੂੰ ਗਲਤ ਪਾਸੇ ਜਾਊਗਾ। ਤੇ ਬਾਅਦ ਦੇ ਵਿੱਚ ਉਹਦਾ ਜੋ ਟਰੈਕ ਰਿਕਾਰਡ ਨਿਕਲਦਾ, ਜਿੱਧਰ ਨੂੰ ਉਹ ਜਾਂਦਾ। ਮਤਲਬ ਜਦੋਂ ਇਹ ਪੁਲਿਸ ਦੀ ਭੂਮਿਕਾ ਸਿਆਸਤਦਾਨਾਂ ਨਾਲ ਮਿਲ ਕੇ ਇਦਾਂ ਮੁੰਡਿਆਂ ਨੂੰ ਗਲਤ ਪਾਸੇ ਤੋਰਨ ਦੀ ਜਿਹੜੀ ਉਹ ਭੂਮਿਕਾ, ਉਹਨੂੰ ਸਿੱਧੇ ਪਾਸੇ ਕਿਵੇਂ ਲਿਆਂਦਾ? ਸਾਡੇ ਮੁੰਡੇ ਬਚ ਕਿਵੇਂ ਸਕਦੇ ਆ ਉਸ ਚੁੰਗਲ ਚੋਂ, ਜੰਗ ਜਿਹੜਾ ਜਾਲ ਆ ਉਹ ਚੋਂ ਨਿਕਲ ਕਿਵੇਂ ਸਕਦੇ ਆ ਵੀ ਉਹ ਟਰੈਕ ਤੇ ਨਾ ਚੜਨ?
ਇਹਦੇ ਵਿੱਚ ਮੇਰੀ ਸਮਝ ਦੇ ਮੁਤਾਬਕ ਸਟੇਟ ਨੂੰ ਲਾਰਜ ਹਾਰਟਡ ਹੋਣਾ ਪਏਗਾ, ਵੱਡਾ ਫਰਾਖ ਦਿਲ ਰੱਖਣਾ ਪਏਗਾ ਔਰ ਸਾਰਿਆਂ ਨੂੰ ਮੇਨ ਸਟ੍ਰੀਮ ਚ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ
ਔਰ ਇਹੀ ਰਾਹ ਉਹ ਸਰੈਂਡਰ ਕਰਨ, ਕਰਵਾਇਆ ਜਾਏ, ਉਹਨਾਂ ਨੂੰ ਕਿਹਾ ਜਾਏ ਵੀ ਤੁਸੀਂ ਕਾਨੂੰਨ ਨੂੰ ਆ ਕੇ ਫੇਸ ਕਰੋ, ਸਾਹਮਣਾ ਕਰੋ, ਤੁਹਾਡੇ ਤੇ ਜਿੰਨੀ ਕੁ ਸਜ਼ਾ ਨਰਮਾਈ ਨਾਲ ਵਰਤੀ ਜਾ ਸਕਦੀ ਹੈ ਉਹ ਕਰਵਾਵਾਂਗੇ, ਉਦੋਂ ਬਾਅਦ ਤੁਸੀਂ ਮੇਨ ਸਟ੍ਰੀਮ 'ਚ ਆ ਜਾਓ। ਉਹਨਾਂ ਵਾਸਤੇ ਰੁਜ਼ਗਾਰ ਕਿੱਤਾ ਪੈਦਾ ਕੀਤਾ ਜਾਏ, ਠੀਕ ਹੈ ਨਾ?
ਹੂੰ
ਤੁਸੀਂ ਦੱਬੀ ਤੁਰੀ ਜਾਓਗੇ, ਤੁੰਨੀ ਤੁਰੀ ਜਾਓਗੇ, ਇਹ ਗਿਣਤੀ ਵਧੀ ਜਾਣੀ ਹੈ, ਵਧੀ ਜਾਣੀ ਹੈ। ਪਰ ਮੋਹਨ, ਮੈਂ ਤੈਨੂੰ ਇਹ ਦੱਸਦਾ ਬਈ ਮੈਂ ਤੇਰੇ ਆਉਣ ਤੋਂ ਪਹਿਲਾਂ ਕੁਝ ਰਿਸਰਚ ਕਰ ਰਿਹਾ ਸੀ
ਜੀ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੇ ਵਿੱਚ ਪੰਜਾਬੀ ਜਿਹੜੇ ਗੈਂਗਸ ਬਣੇ ਹੋਏ ਆ।
ਹੂੰ
ਇਹ ਸਿਰਫ ਪੰਜਾਬ ਤੱਕ ਲਿਮਟਿਡ ਨਹੀਂ ਹੈਗਾ। ਇਹਦੇ ਚ ਕੈਨੇਡਾ ਦੇ ਵਿੱਚ ਹੈਗਾ ਜੀ Lawrence Bishnoi, ਸਭ ਤੋਂ ਤਾਜ਼ਾ ਗੈਂਗ ਉੱਥੇ ਰਿਕੋਗਨਾਈਜ਼ ਕੀਤਾ ਉਹਨੇ, ਆਇਡੈਂਟੀਫਾਈ ਕੀਤਾ ਔਰ ਇਹਨੂੰ ਲਿਸਟ ਕੀਤਾ ਹੈ ਇਨ ਦੀ ਲਿਸਟ ਆਫ ਗੈਂਗਸਟਰਸ। ਫਿਰ ਉੱਥੇ ਹੈਗਾ ਸੰਘੇੜਾ ਕ੍ਰਾਈਮ ਗਰੁੱਪ, ਬਹੁਤ ਪੁਰਾਣਾ ਇੱਕ ਗੈਂਗ ਚੱਲਿਆ ਆਉਂਦਾ, ਕੋਈ ਪਰਿਵਾਰ ਗਿਆ ਸੀ, ਉਹ ਵੀ ਗੈਂਗਸਟਰ ਸੀਗੇ, ਉਹ ਵੀ ਇਹੀ ਜਿਹਾ ਕੰਮ ਕਰਦੇ ਸੀ। ਫਿਰ ਅੱਗੇ ਜੀ ਇੰਡੋ ਕੈਨੇਡੀਅਨ ਕ੍ਰਾਈਮ ਗਰੁੱਪ ਹੈ ਇੱਕ, ਉੱਨੀ ਸੌ ਅੱਸੀ ਤੋਂ ਇਹ ਕੈਨੇਡਾ ਦੇ ਵਿੱਚ ਸਰਗਰਮ ਹੈ। ਇੱਕ ਉੱਥੇ ਹੋਰ ਗੈਂਗ ਹੈ ਦਵਈਆ ਲੱਕੀ ਪਟਿਆਲ ਗੈਂਗ। ਚੌਥਾ ਗੈਂਗ ਹੈ ਜੀ ਧੱਕ ਦੂਰੇ ਕੋਲੀਸ਼ਨ, ਧੱਕ ਦੂਰੇ ਕੋਲੀਸ਼ਨ।
ਹੂੰ
ਇਹ ਸਾਰੇ ਪੰਜਾਬੀਆਂ ਦੇ ਗੈਂਗ ਹੈ, ਇਹ ਪੰਜਾਬੀਆਂ ਦੇ ਗੈਂਗ ਹੈ। ਹੁਣ ਤੁਸੀਂ ਵੇਖੋ, ਜੇ ਆਪਾਂ ਕਹੀਏ ਵੀ ਉੱਥੇ ਕਾਨੂੰਨ ਬੜਾ ਵਧੀਆ ਹੈ, ਉੱਥੇ ਸਿਸਟਮ ਬੜਾ ਚੰਗਾ ਹੈ, ਪਰ ਗੈਂਗਸਟਰ ਤਾਂ ਉੱਥੇ ਵੀ ਪੈਦਾ ਹੋਈ ਜਾਂਦੇ ਆ।
ਹੂੰ
ਉਹਦੇ ਵੀ ਰੀਜ਼ਨਸ ਅਲੱਗ ਹੋਣਗੇ, ਉਹ ਕਿਉਂ ਪੈਦਾ ਹੋ ਰਹੇ ਆ, ਹੈਨਾ? ਤੇ ਇਹ ਪੰਜਾਬੀ ਉੱਥੇ ਗੈਂਗਸ ਕਿਉਂ ਬਣਾਉਂਦੇ ਆ? ਫਿਰ ਸਿਰਫ ਇਹੀ ਨਹੀਂ, ਤੁਸੀਂ ਥੋੜਾ ਜਿਹਾ ਹੋਰ ਰਿਸਰਚ ਕਰੋ ਇੰਟਰਨੈਟ ਤੇ, ਤੁਹਾਨੂੰ ਕੈਨੇਡਾ ਦੇ ਵਿੱਚ ਜਿਹੜੇ ਗੋਰਿਆਂ ਦੇ ਗੈਂਗਸ ਹੈ ਉਹਨਾਂ ਦੀ ਤੁਹਾਨੂੰ ਮੈਂ ਲਿਸਟ ਪੜ੍ਹ ਕੇ ਸੁਣਾਉਣਾ।
ਹੂੰ ਜੀ।
ਉੱਥੇ ਇੱਕ ਗੈਂਗ ਹੈ ਜੀ ਹੈਲਜ਼ ਐਂਜਲਸ, ਇਹ ਮੋਟਰਸਾਈਕਲ ਤੇ ਵਾਰਦਾਤਾਂ ਕਰਦੇ ਆ, ਇਹਨਾਂ ਦਾ ਕੰਮ ਹੀ ਹੈ ਮੋਟਰਸਾਈਕਲ ਤੇ।
ਹੂੰ
ਇੱਕ ਹੈਗਾ ਜੀ ਰਿਜ਼ੋਟੋ ਗੈਂਗ, ਇਟਾਲੀਅਨ ਮਾਫੀਆ, ਇਹ ਇਹ ਫੈਮਲੀਜ਼ ਨੇ, ਕੁਝ ਇਟਾਲੀਅਨ ਫੈਮਲੀਜ਼ ਪੁਰਾਣੀਆਂ ਵਸੀਆਂ ਹੋਈਆਂ, ਉਹਨਾਂ ਦਾ ਗੈਂਗ ਹੈ ਰਿਜ਼ੂਟੋ।
ਹੂੰ
ਤੇ ਇੱਕ ਉਹਦਾ ਨਾਂ ਹੈਗਾ ਜੀ ਮੁਸੀਟੋਨੋ ਗੈਂਗ, ਇਹ ਇਟਾਲੀਅਨ ਗੈਂਗਸ ਨੇ।
ਹੂੰ
ਫਿਰ ਅੱਗੇ ਹੈਗਾ ਪੰਜਾਬੀ ਗੈਂਗ ਇੱਕ ਬ੍ਰਦਰ ਕੀਪਰਸ, ਇਹ ਪੰਜਾਬੀ ਲੋਕਾਂ ਦਾ, ਪੰਜਾਬੀ ਮੁੰਡਿਆਂ ਦਾ ਪੁਰਾਣਾ ਇੱਕ ਗੈਂਗ ਕੈਨੇਡਾ ਦੇ ਵਿੱਚ ਸਰਗਰਮ ਹੈ, ਜਿਹਦੇ ਨਾਂ ਸ਼ਾਇਦ ਆਪਾਂ ਕਦੇ ਇੱਧਰ ਪੰਜਾਬ 'ਚ ਨਾ ਸੁਣੇ ਹੋਣ।
ਹੂੰ ਸੁਣੇ ਨਹੀਂ। ਹੂੰ
ਤੁਸੀਂ ਰਿਸਰਚ ਕਰ ਲਓ ਤੇ ਇੰਟਰਨੈਟ ਤੇ ਥੋੜੀ ਜੀ। ਇੱਕ ਮਲਟੀ ਐਥਨਿਕ ਉੱਥੇ ਗੈਂਗ ਹੈ, ਉਹਦਾ ਨਾਂ ਰੱਖਿਆ ਜੀ U N gang.
ਹੂੰ
Multi ethnic means ਜਿਹੜੀਆਂ ਐਥਨੀਸਿਟੀਜ਼ ਨੇ, ਛੋਟੀਆਂ ਕਮਿਊਨਿਟੀਜ਼ ਨੇ, ਉਹਨਾਂ ਦੇ ਵਿੱਚੋਂ ਨਿਕਲੇ ਹੋਏ ਗੈਂਗ ਨੇ।
ਹੂੰ
ਹੁਣ ਉਹਨਾਂ ਦੀ ਵੀ ਗ੍ਰੀਵੈਂਸਸ ਹੋਣਗੀਆਂ, ਤਕਲੀਫਾਂ ਹੋਣਗੀਆਂ ਕਿ ਸਾਨੂੰ ਜਿਹੜੇ ਬਹੁਮਤ ਵਾਲੇ ਆ ਜਾਂ ਬਹੁ ਗਿਣਤੀ ਆ ਸਾਨੂੰ ਤੰਗ ਕਰਦੇ ਆ, ਘੱਟ ਗਿਣਤੀਆਂ ਨੂੰ। ਫਿਰ ਹੈਗਾ ਜੀ ਇੱਕ ਕਾਰਟਲ ਡੀ ਜਲਿਸਕੋ ਨਿਊਵੋ ਟਰਾਂਸ ਟਰਾਂਸਨੈਸ਼ਨਲ ਕਾਰਟਲ, ਇਹ ਵੱਖ-ਵੱਖ ਮੁਲਕਾਂ ਦਾ ਇੱਕ ਕਾਰਟਲ ਬਣਿਆ ਹੋਇਆ, ਇਹ ਵੀ ਕ੍ਰਾਈਮ ਕਰਦਾ।
ਹੂੰ
ਸੱਤਵਾਂ ਆਥੋਂ ਮੈਂ ਦੱਸਿਆ ਬਿਸ਼ਨੋਈ, Lawrence Bishnoi gang recently add ਕੀਤਾ ਕੈਨੇਡਾ ਨੇ ਆਪਣੀ ਲਿਸਟ ਦੇ ਵਿੱਚ। ਤੇ ਇੱਕ ਕੈਨੇਡਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਹੁਤ ਸਰਗਰਮ ਗੈਂਗ ਹੈ ਰੈੱਡ ਸਕਾਰਪੀਅਨਸ।
ਹੂੰ
ਤੁਸੀਂ ਇਹਦਾ ਇੱਕ ਫੀਨੋਮੀਨਾ ਵੇਖੋ ਗੈਂਗਸ ਦਾ, ਗੈਂਗਸਟਰਿਜ਼ਮ ਦਾ ਫੀਨੋਮੀਨਾ, ਇਹ ਪੰਜਾਬ ਹੀ ਨਹੀਂ ਇਕੱਲਾ, ਕੈਨੇਡਾ 'ਚ ਵੀ ਹੈ।
ਹੂੰ
ਤੁਸੀਂ ਥੋੜ੍ਹੀ ਜਿਹੀ ਰਿਸਰਚ ਜੇ ਹੋਰ ਕਰੋ, ਜਿਵੇਂ ਮੈਂ ਇੰਟਰਵਿਊ ਤੋਂ ਪਹਿਲਾਂ ਕੀਤੀ ਆ, ਯੂ ਐਸ ਦੇ ਵਿੱਚ ਨੌ ਗੈਂਗ ਆਇਡੈਂਟੀਫਾਈ ਕੀਤੇ ਮੈਂ।
ਹੂੰ
ਨੌ ਗੈਂਗ ਨੇ। ਜਿਹੜੇ ਏਸ਼ੀਅਨਸ ਦਾ ਗੈਂਗ ਹੈ, ਉਹਦਾ ਨਾਮ ਪੜ੍ਹਨਾ, ਏਰੀਅਨ ਬ੍ਰਦਰਹੁੱਡ, ਠੀਕ ਹੈ।
ਹੂੰ
ਫਿਰ ਕਾਲਿਆਂ ਦਾ ਵੀ ਗੈਂਗ ਹੈ, ਬਲੈਕ ਗੁਰੀਲਾ ਫੈਮਿਲੀ ਉਹਦਾ ਨਾਮ ਰੱਖਿਆ ਗਿਆ। ਮੈਕਸੀਕਨ ਮਾਫੀਆ, ਗੈਂਗਸਟਰ ਡਿਸਾਈਪਲਸ, ਕਈ ਨੇ। ਤੁਸੀਂ ਯੂਕੇ ਦੇ ਅਲੱਗ ਗੈਂਗਸ ਨੇ, ਪੀਕੀ ਬਲਾਈਂਡਰਸ, ਤੁਸੀਂ ਨਾਂ ਪੜ੍ਹੋ ਇਹਨਾਂ ਦੇ। ਤੁਸੀਂ ਕਿਵੇਂ ਇਹ ਐਕਸਪਲੇਨ ਕਰੋਗੇ ਜਿਹੜੇ ਵਧੀਆ ਮੁਲਕ ਨੇ, ਜਿਨ੍ਹਾਂ ਦਾ ਸਿਸਟਮ ਅਸੀਂ ਕਹਿੰਦੇ ਹਾਂ ਬਹੁਤ ਚੰਗਾ ਹੈ, ਤੇ ਅਸੀਂ ਇੱਥੋਂ ਭੱਜ ਕੇ ਇਮੀਗ੍ਰੇਸ਼ਨ ਲੈ ਕੇ ਉਧਰ ਨੂੰ ਜਾਂਦੇ ਹਾਂ, ਤੇ ਉੱਥੇ ਵੀ ਤਾਂ ਹੈਗੇ ਆ।
ਮੇਰਾ ਸਵਾਲ ਨਾ ਉੱਥੇ ਹੀ ਖੜਾ ਜੀ। ਆਪਾਂ ਗੱਲ ਕਰਦੇ ਹਾਂ, ਡਿਸਕਸ ਕਰਦੇ ਹਾਂ ਕਿ ਗਰੀਬੀ ਆ, ਬੇਰੁਜ਼ਗਾਰੀ, ਬਹੁਤ ਸਾਰੇ ਲੋਕ ਇਹ ਦਾਅਵਾ ਕਰਦੇ ਕਿ ਸਾਡੇ ਮੁੰਡੇ, ਮੇਰਾ ਸਵਾਲ ਉੱਥੇ ਹੀ ਖੜਾ ਕਿ ਸਾਡੇ ਮੁੰਡੇ ਗਏ ਕਿਉਂ, ਮੁੰਡੇ ਮੋੜੇ ਕਿਉਂ? ਸਾਡੇ ਲੋਕਾਂ ਨੇ ਮੁੰਡੇ ਬਾਹਰ ਕੱਢੇ, ਉਹ ਉਧਰ ਜਾ ਕੇ ਵੀ ਫਸ ਗਏ। ਵੱਡੇ ਗੈਂਗ ਪੰਜਾਬੀ ਰਨ ਕਰਦੇ ਨੇ ਉਧਰ, ਜਾਂ ਹੋਰ ਵੱਡੇ ਗੈਂਗਸ ਨੇ, ਉਹਨਾਂ ਦੇ ਵਿੱਚ ਮੁੰਡੇ ਪੰਜਾਬੀ ਇਨਵੋਲਵਡ ਨੇ। ਅਸੀਂ ਯੂਥ ਨੂੰ ਕਿਵੇਂ ਬਚਾ ਸਕਦੇ ਹਾਂ, ਉਹਨਾਂ ਦੇ ਲਈ ਰਾਹ ਕੀ ਹੋਵੇ? ਰੁਜ਼ਗਾਰ ਜਿਹੜਾ ਪੈਦਾ ਕਰਨ ਵਾਲਾ ਸਵਾਲ ਆ, ਅਸੀਂ ਰੁਜ਼ਗਾਰ ਦੇ ਲਈ ਤਾਂ ਉਹਨਾਂ ਨੂੰ ਬਾਹਰ ਭੇਜਿਆ। ਇੱਥੇ ਵੀ ਕੁਝ ਲੋਕ ਚੰਗੀਆਂ ਫੈਮਲੀਆਂ ਦੇ ਵਿੱਚ ਉਹਨਾਂ ਨੇ ਪੈਸਾ ਚੰਗਾ ਲਾਇਆ, ਬਾਹਰ ਜਾ ਕੇ ਉਹਨਾਂ ਨੂੰ ਬਿਜ਼ਨਸ ਸ਼ੁਰੂ ਕਰਤੇ, ਬਿਜ਼ਨਸ ਉਹਨਾਂ ਨੇ ਛੱਡ ਤੇ ਗੈਂਗ ਚਲਾ ਲਏ। ਮੇਰਾ ਸਵਾਲ ਉਹ ਹੈ ਜੀ ਵੀ ਉਹਨਾਂ ਨੂੰ ਕਿਵੇਂ ਬਚਾਇਆ ਜਾਵੇ? ਉਹ ਸਾਈਕੀ ਕੀ ਆ, ਮਨੋਵਿਗਿਆਨ ਕੀ ਆ ਉਸ ਯੂਥ ਦਾ?
ਮਨੋਵਿਗਿਆਨ ਤਾਂ ਇਹੀ ਹੈ ਜੀ, ਗੁਰਬਾਣੀ ਪੜ੍ਹ ਕੇ ਗੁਰਬਾਣੀ ਤੇ ਅਮਲ ਕਰਨਾ ਸ਼ੁਰੂ ਕਰੋ।
ਹੂੰ
ਅਸੀਂ ਕਹਿੰਦੇ ਹਾਂ ਜੀ ਅਸੀਂ ਸਿੱਖ ਹਾਂ, ਤੇ ਅਸੀਂ ਸਿੱਖ ਹੁੰਦੇ ਹੋਏ ਗੁਰਬਾਣੀ ਦੇ ਜੋ ਅਰਥ ਨੇ ਸਮਝ ਕੇ ਉਹ ਤੇ ਕੰਮ ਕਰਦੇ ਹਾਂ ਨਾ।
ਹੂੰ
ਪੱਗਾਂ ਸਿਰ ਤੇ ਹੈਗੀਆਂ ਤੇ ਅੰਦਰੋਂ ਅਸੀਂ ਰੱਜ ਕੇ ਬੇਈਮਾਨ ਹੈ। ਸੋ ਇੱਕੋ ਹੱਲ ਹੈ, that is spirituality.
ਹੂੰ
ਗੁਰੂਆਂ ਦੇ ਕਹਿਣ ਕਥਨ ਨੂੰ ਮੰਨ ਕੇ, ਅਪਣਾ ਕੇ ਉਹ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਮਨ ਨੂੰ ਸ਼ਾਂਤੀ ਆਊ। ਜਿਹੜੀ ਭੁੱਖ ਪਈ ਹੋਈ ਆ ਪੈਸੇ ਦੀ,
ਹੂੰ
ਪੈਸੇ ਦੀ ਹਵਸ ਪਈ ਹੋਈ ਆ, ਉਹ ਖਤਮ ਹੋਊਗੀ। ਖਤਮ ਨਾ ਹੋਊਗੀ, ਘੱਟੋ ਘੱਟ ਘਟ ਜਾਊਗੀ। ਤੁਸੀਂ ਸਧਾਰਨ ਜੀਵਨ ਬਤੀਤ ਕਰਨਾ ਪਸੰਦ ਕਰੋਗੇ, ਸ਼ੁਰੂ ਕਰੋਗੇ। ਤੇ ਜੇ ਤੁਸੀਂ ਕਹੋ ਨਾ ਜੀ ਉੱਤੋਂ ਕੋਈ ਰੱਬ ਨੇ ਇਹੋ ਜਿਹੀ ਲਾਈਟ ਸਿੱਟਣੀ ਆ ਤੇ ਗੈਂਗਸਟਰਸ ਖਤਮ ਹੋ ਜਾਣੇ, ਨਾ, ਗੈਂਗਸਟਰਿਜ਼ਮ ਖਤਮ ਤਾਂ ਹੋਣਾ ਜੇ ਸਾਡੇ ਯੂਥ ਨੂੰ ਅਸੀਂ ਸਪਿਰਚੁਅਲਿਟੀ ਵੱਲ ਲਾਈਏ, ਨੇਕ ਕੰਮਾਂ ਵੱਲ ਲਾਈਏ।
ਹੂੰ
ਉਹ ਕੌਣ ਲਾਊਗਾ? ਉਹ ਸਾਡੇ ਵਿਦਿਅਕ ਅਦਾਰੇ ਲਾਉਣਗੇ।
ਪਰ ਵਿਦਿਅਕ ਅਦਾਰਿਆਂ 'ਚ ਤਾਂ ਉਹ ਵਿਦਿਅਕ ਅਦਾਰਿਆਂ 'ਚ ਤਾਂ ਬਣੇ ਨੇ ਉਹ ਜਿਹੜੇ ਮੁੰਡੇ ਅਨਪੜ੍ਹ ਰਹਿ ਗਏ, ਉਹ ਤਾਂ ਬਣੇ ਨੇ।
ਮੈਂ ਕਿਹਾ ਜੀ ਬਿਲਕੁਲ ਬਣੇ ਨੇ, ਫਿਰ ਇਹਦਾ ਮਤਲਬ ਉਹ ਕੰਮ ਨਹੀਂ ਨਾ ਕਰ ਰਹੇ ਵਿਦਿਅਕ ਅਦਾਰੇ।
ਹੂੰ
ਜਿਹੜਾ ਉਹਨਾਂ ਦਾ ਸਿਲੇਬਸ ਹੈ ਉਹ ਰੀਵਰਕ ਹੋਣਾ ਚਾਹੀਦਾ, ਉਹ ਚ ਰਿਫਾਰਮ ਹੋਣੇ ਚਾਹੀਦੇ ਆ। ਤੁਹਾਨੂੰ ਵਿਦਿਅਕ ਅਦਾਰਿਆਂ ਦੇ ਵਿੱਚ ਮਟੀਰੀਅਲਿਸਟਿਕ ਨੌਲੇਜ ਦਿੱਤੀ ਜਾਂਦੀ ਹੈ, ਠੀਕ ਹੈ।
ਹੂੰ
ਬਾਕੀ ਜੋ ਸਾਡਾ ਇਤਿਹਾਸ ਕਹਿੰਦਾ ਹੈ, ਜੋ ਬਾਣੀ ਕਹਿੰਦੀ ਹੈ, ਜਾਂ ਜੋ ਹਿੰਦੂ ਕਲਚਰ 'ਚ ਜਿਹੜੀਆਂ ਚੰਗੀਆਂ ਗੱਲਾਂ ਨੇ, ਭਾਵੇਂ ਉਹ ਮਿਥਿਹਾਸ ਆਪਾਂ ਕਹਿ ਦਿੰਦੇ ਆ, ਪਰ there are certain good things in the Hindu mythology also. Mahabharat ਪੜ੍ਹ ਲਓ ਤੁਸੀਂ, ਗੀਤਾ ਪੜ੍ਹ ਲਓ, ਉਹ 'ਚ ਬਹੁਤ ਜਾਂ ਵੇਦਾਂਤਾਸ ਜਾਂ ਉਪਨਿਸ਼ਦਾਸ ਹੈਗੇ ਆ, ਉਹਦਾ ਤੁਸੀਂ ਕਲੈਕਟਿਵਲੀ ਪੜ੍ਹ ਕੇ ਤੇ ਉਹਨੂੰ ਆਪਣੇ ਜੀਵਨ 'ਚ ਢਾਲ ਕੇ ਤੇ ਉਹ ਤੇ ਚੱਲੋ।
ਹੂੰ
ਔਰ ਤੁਸੀਂ ਵੇਖੋ, ਮੈਂ ਤੁਹਾਨੂੰ ਇੱਥੇ ਜ਼ਿਕਰ ਕਰਨਾ ਚਾਹੁੰਦਾ ਵੀ ਜਦੋਂ ਮੈਂ ਸਕੂਲ 'ਚ ਸੀ ਤਾਂ ਸਾਡੇ ਉੱਥੇ ਪ੍ਰੇਅਰ ਤੋਂ ਬਾਅਦ, ਜਨ ਗਣ ਮਨ ਤੋਂ ਬਾਅਦ ਵਾਕ ਲਿਆ ਜਾਂਦਾ ਸੀ।
ਜੀ, ਹੂੰ
ਸਾਡੇ ਪ੍ਰਿੰਸੀਪਲ ਹੁੰਦੇ ਸੀ, ਬਹੁਤ ਹੀ ਨਫੀਸ ਇਨਸਾਨ, ਜਿਨ੍ਹਾਂ ਤੋਂ ਅਸੀਂ ਜ਼ਿੰਦਗੀ 'ਚ ਡਿਸਪਲਿਨ ਸਿੱਖਿਆ, ਪੰਕਚੁਅਲਿਟੀ ਸਿੱਖੀ, ਇਮਾਨਦਾਰੀ ਸਿੱਖੀ, ਸਰਦਾਰ ਹਰਪਾਲ ਸਿੰਘ।
ਜੀ,
ਉਹ ਫਿਰ ਵਾਕ ਜਦੋਂ ਪੜ੍ਹਦੇ ਸੀ ਤੇ ਉਹਦੀ ਵਿਆਖਿਆ ਕਰਦੇ ਸੀ।
ਹੂੰ
ਇਹ ਬਹੁਤ ਰੇਅਰ ਹੁੰਦਾ। ਉਸ ਸਮੇਂ 'ਚ ਮੈਂ ਅੱਸੀ ਦੇ ਵਿੱਚ ਦਸਵੀਂ ਮੈਂ ਪਾਸ ਆਊਟ ਹੋਇਆ, ਯਾਨੀ ਕਿ ਸਾਨੂੰ ਬਚਪਨ ਤੋਂ ਗੁਰਬਾਣੀ ਦੇ ਅਰਥ ਸਮਝਾਉਣ ਦੀ ਕੋਸ਼ਿਸ਼ ਸਾਡੇ ਪ੍ਰਿੰਸੀਪਲ ਨੇ ਸਾਡੇ ਸਕੂਲ 'ਚ ਕੀਤੀ।
ਹੂੰ
ਭਾਵੇਂ ਅਸੀਂ ਬਾਅਦ 'ਚ ਗੁਰਬਾਣੀ ਪੂਰੀ ਪੜ੍ਹੀ ਨਹੀਂ ਪੜ੍ਹੀ, ਗੁਰੂ ਗ੍ਰੰਥ ਸਾਹਿਬ, ਪਰ ਉਹ ਜਿਹੜੀਆਂ ਗੱਲਾਂ ਅਸੀਂ ਉਹ ਬਚਪਨ 'ਚ ਸੁਣ ਲਈਆਂ ਨਾ, ਉਹ ਸਾਡੇ ਅੰਦਰ ਬੈਠੀਆਂ। ਸੋ ਜਿਹੜੇ ਫਾਰਮੇਟਿਵ ਇਅਰਸ ਹੁੰਦੇ ਆ ਨਾ ਜੀ ਕਿਸੇ ਵੀ ਬੱਚੇ ਦੀ ਜ਼ਿੰਦਗੀ 'ਚ, ਉਹ ਸਕੂਲ ਤੋਂ ਹੁੰਦੇ ਆ।
ਜੀ।
ਉਹਨੂੰ ਕਹਿੰਦੇ ਫਾਰਮੇਟਿਵ ਇਅਰਸ, ਜਦੋਂ ਉਹਦੀ ਸਾਈਕੀ, ਮਾਈਂਡ ਤਰਾਸ਼ਿਆ ਜਾਣਾ, ਢਲਣਾ,
ਹੂੰ ਹੂੰ
ਠੀਕ ਹੈ ਨਾ? ਸੋ ਇਹ ਬੇਸਿਕਸ ਨੇ। ਸੋ ਤੁਸੀਂ ਇਹ ਸਵਾਲ ਕਰਦੇ ਹੋ ਵੀ ਇਹਨੂੰ ਖਤਮ ਕਿਵੇਂ ਕਰੀਏ?
ਹੂੰ
ਖਤਮ ਤਾਂ ਜੜ੍ਹਾਂ ਤੋਂ ਕਰਨਾ ਪਊਗਾ। ਜੇ ਤੁਸੀਂ ਕਹੋ ਵੀ ਜਿਵੇਂ ਹੁਣ ਹੋ ਰਿਹਾ ਵੀ ਗੋਲੀ ਮਾਰ ਦਿਓ, ਐਨਕਾਊਂਟਰ ਕਰ ਦਿਓ, ਇਹ ਕੋਈ ਹੱਲ ਨਹੀਂ। ਇਹ ਇੱਕ ਟੈਂਪਰੇਰੀ ਸ਼ਾਂਤੀ ਹੈ, ਇਹ ਇਹ ਇੱਕ ਟੈਂਪਰੇਰੀ ਸ਼ਾਂਤੀ ਹੈ, ਇਹ ਕੋਈ ਸਦੀਵੀ ਹੱਲ ਨਹੀਂ ਹੈਗਾ। ਕਹਿਣ ਨੂੰ ਕਹਿੰਦੇ ਜੀ ਗੁਰੂਆਂ ਪੀਰਾਂ ਦੀ ਨਗਰੀ ਹੈ, ਗੁਰੂਆਂ ਪੀਰਾਂ ਦੇ ਕਥਨ ਨੂੰ ਅਸੀਂ ਭੁੱਲ ਚੁੱਕੇ ਹਾਂ, ਤੇ ਫਿਰ ਇਹੀ ਕੁਝ ਹੋਣਾ ਨਾ। ਸੋ ਇਹ ਹਰ ਇੰਡੀਵਿਜੂਅਲ ਜਿਹੜਾ ਗੈਂਗਸਟਰ ਬਣਦਾ ਹੈ ਜਾਂ ਗਲਤ ਪਾਸੇ ਤੁਰਦਾ ਹੈ, ਉਹਦੀਆਂ ਜਿਹੜੀਆਂ individual specific conditions of life ਨੇ, ਕਿਹੋ ਜਿਹੀ ਉਹ ਫੈਮਿਲੀ ਚ ਪਲਿਆ, ਪੈਦਾ ਹੋਇਆ, ਬਾਪੂ ਕਿਹੋ ਜਿਹਾ ਸੀ, ਕਿੰਨੀ ਦਾਰੂ ਪੀਂਦਾ ਸੀ, ਕਿਵੇਂ ਕੁੱਟਦਾ ਸੀ, ਘਰ ਦਾ ਮਾਹੌਲ ਕੀ ਸੀ।
ਹੂੰ
ਸੋ ਇਹ ਬਹੁਤ ਸਾਈਕੋਲੋਜੀਕਲੀ ਡੀਪ ਗੱਲਾਂ ਨੇ। ਜੇ ਆਪਾਂ ਕਹਿ ਦਈਏ ਵੀ ਇਹ ਫਾਰਮੂਲਾ ਹੀ ਕਰਕੇ ਸਾਰੇ ਬਣ ਰਹੇ ਆ, ਹਰ ਗੈਂਗਸਟਰ ਦੀ ਸਾਈਕੀ ਦੂਜੇ ਨਾਲੋਂ ਡਿਫਰੈਂਟ ਹੋਊਗੀ, ਉਹਦੀਆਂ ਕੰਡੀਸ਼ਨਸ ਜਿਹਦੇ ਕਰਕੇ ਉਹ ਗੈਂਗਸਟਰ ਬਣਿਆ ਉਹ ਵੱਖਰੀਆਂ ਹੋਣਗੀਆਂ, ਔਰ ਉਹਨਾਂ ਦਾ ਟਰੀਟਮੈਂਟ ਵੀ ਵੱਖਰਾ ਵੱਖਰਾ ਹੋਊਗਾ ਜੀ।
ਹੂੰ ਹੂੰ ਪੰਜਾਬ 'ਚ ਕੋਈ ਇਦਾਂ ਦਾ ਸਿਆਸਤਦਾਨ ਜਾਂ ਇਦਾਂ ਦੀ ਸਿਆਸੀ ਪਾਰਟੀ ਭਵਿੱਖ 'ਚ ਲੱਗਦੀ ਜਿਹੜੀ ਮੁੰਡਿਆਂ ਨੂੰ ਸਹੀ ਪਾਸੇ ਤੋਰਨ ਲਈ ਕੋਈ ਉਹਨਾਂ ਕੋਲੇ ਕੋਈ ਹੋਵੇ, ਉਹਨਾਂ ਦੇ ਕੋਲੇ ਕੋਈ ਰੋਡ ਮੈਪ?
ਹਜੇ ਤੱਕ ਤਾਂ ਮੈਨੂੰ ਕੋਈ ਨਜ਼ਰ ਨਹੀਂ ਆਉਂਦੀ, ਪਰ ਅਸੀਂ ਸਾਰੇ ਪੰਜਾਬੀ ਨੇ ਰਲ ਕੇ ਕੋਈ ਇਹੋ ਜਿਹੀ ਪਾਰਟੀ ਪੈਦਾ ਕਰੀਏ ਜਾਂ ਖੜੀ ਕਰੀਏ, ਜਾਂ ਅਸੀਂ ਘੱਟੋ ਘੱਟ ਇਹੋ ਜਿਹੇ ਨੁਮਾਇੰਦੇ ਚੁਣੀਏ ਜਿਹੜੇ ਪੰਜਾਬ ਵੱਲ ਸੁਹਿਰਦ ਹੋਣ, ਜਿਹੜੇ ਘੱਟੋ ਘੱਟ ਕੰਪੈਰੀਟਿਵਲੀ ਇਮਾਨਦਾਰ ਹੋਣ, ਘੱਟੋ ਘੱਟ ਕੰਪੈਰੀਟਿਵਲੀ ਲਾਇਕ ਹੋਣ, ਪੜ੍ਹੇ ਲਿਖੇ ਹੋਣ।
ਹੂੰ ਹੂੰ ਹੂੰ
ਹਾਂ, ਅਸੀਂ ਲੱਠ ਮਾਰ ਬੰਦੇ ਜਿਹੜੇ ਅਨਪੜ੍ਹ ਤੇ ਚੂਜ਼ ਕਰੀ ਜਾਵਾਂਗੇ।
ਹੂੰ
ਹੁਣ ਕਹਿਣ ਨੂੰ ਕਹਿ ਦਿੰਦੇ ਜੀ ਜਿਹੜਾ ਅਨਪੜ੍ਹ ਬੰਦਾ ਉਹ ਕਈ ਵਾਰੀ ਬਹੁਤ ਸਿਆਣਾ ਹੁੰਦਾ। ਹੋ ਸਕਦਾ ਕਿਤੇ ਕੋਈ ਨਾ ਕੋਈ ਐਕਸੈਪਸ਼ਨ ਹੋਵੇ, ਪਰ ਇਹ ਥੰਬ ਰੂਲ ਨਹੀਂ ਹੈਗਾ ਵੀ ਸਾਰੇ ਅਨਪੜ੍ਹ ਹੀ ਬਹੁਤ ਸਿਆਣੇ ਹੁੰਦੇ ਆ।
ਹੂੰ
ਹੋ ਸਕਦਾ ਕੋਈ ਟਾਵਾਂ ਟੱਲਾ ਨਿਕਲਿਆ ਵੀ ਸਿਆਣਾ, ਹਾਂਜੀ, ਬਟ ਜਨਰਲੀ ਜਿਹੜਾ ਬੰਦਾ ਐਜੂਕੇਟਡ ਨਹੀਂਗਾ, ਮੈਂ ਉਹਨੂੰ ਸਮਝਦਾ ਕਿ ਉਹ ਸਿਆਣਾ ਹੋ ਨਹੀਂ ਸਕਦਾ, ਜਿਹਨੂੰ ਮਤਲਬ ਕਿ ਐਕਸਪੋਜ਼ਰ ਨਹੀਂ ਮਿਲਿਆ, ਕਿਤਾਬਾਂ ਦਾ ਐਕਸਪੋਜ਼ਰ ਨਹੀਂ, ਕਾਲਜ ਦਾ, ਯੂਨੀਵਰਸਿਟੀ ਦਾ ਐਕਸਪੋਜ਼ਰ ਨਹੀਂ ਹੈਗਾ।
ਹੂੰ ਹੂੰ
ਤੁਸੀਂ ਜਿਹੜਾ ਬੰਦਾ ਪੰਜ ਪੜ੍ਹਿਆ, ਛੇ ਪੜ੍ਹਿਆ, ਅੱਗੇ ਗਿਆ ਹੀ ਨਹੀਂ, ਹਾਂਜੀ, ਉਹਨੂੰ ਕੀ ਤੁਸੀਂ ਸਮਝ ਸਕਦੇ ਹੋ ਵੀ ਉਹਦੀ ਜਿਹੜੀ ਮਾਨਸਿਕਤਾ ਕਿੰਨੀ ਕੁ ਡਿਵੈਲਪ ਹੋਈ ਹੈ? ਮੈਂ ਨਹੀਂ ਮੈਂ ਨਹੀਂ ਮੰਨਦਾ ਕਿ ਕਿ ਜਿਹੜਾ ਬੰਦਾ ਪੰਜ ਛੇ ਪੜ੍ਹਿਆ ਉਹ ਕੋਈ ਦੇਸ਼ ਦਾ ਸੁਧਾਰ ਸਕਦਾ ਕੁਛ ਐਮ ਐਲ ਏ ਐਮ ਪੀ ਬਣ ਕੇ, ਵਿਗਾੜ ਹੀ ਸਕਦਾ ਉਹ। ਜੀ
ਪੰਜਾਬ 'ਚ ਨਾ ਜੀ ਇੱਕ ਦੌਰ ਰਿਹਾ, ਜਦੋਂ ਤੁਸੀਂ ਗੱਲ ਵੀ ਕਰਦੇ ਹੋ, ਲਾਇਬ੍ਰੇਰੀਆਂ ਦਾ ਕਲਚਰ ਸੀ, ਉਸ ਤੋਂ ਬਿਨਾਂ ਗਰਾਊਂਡਾਂ ਦਾ ਵੀ ਕਲਚਰ ਸੀ। ਹੁਣ ਗਰਾਊਂਡਾਂ ਵੀ ਹੈ ਨਹੀਂ, ਲਾਇਬ੍ਰੇਰੀ ਕਲਚਰ, ਪੁਸਤਕ ਕਲਚਰ ਫੋਨਾਂ ਨੇ ਉਹ ਖਾ ਲਿਆ। ਉਹਦਾ ਵੀ ਕੋਈ ਇੰਪੈਕਟ ਮੰਨਦੇ ਹੋ?
ਡੈਫੀਨੇਟਲੀ ਹੋਊਗਾ, ਕਿਉਂਕਿ ਮੈਂ ਕਿਤੇ ਪੜ੍ਹ ਰਿਹਾ ਸੀ ਕਿ ਪੰਜਾਬੀ ਕਮਿਊਨਿਟੀ ਇੱਕ ਇਹੋ ਜਿਹੀ ਕਮਿਊਨਿਟੀ ਹੈ ਜਿਹੜੀ ਕਿਤਾਬਾਂ ਪੜ੍ਹਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ।
ਹੂੰ
ਤੁਸੀਂ ਉਧਰ ਕੇਰਲਾ ਵੱਲ ਚਲੇ ਜਾਓ, ਬਹੁਤ ਲੋਕੀ ਕਿਤਾਬਾਂ ਨੂੰ ਪਿਆਰ ਕਰਦੇ ਆ।
ਹੂੰ
ਸਾਡੇ ਪੰਜਾਬ 'ਚ ਮੁੰਡੇ ਬਹੁਤ ਰੇਅਰ, ਘੱਟ ਗਿਣਤੀ ਹੋਊਗੀ, ਬਹੁਤ ਥੋੜ੍ਹੀ ਜਿਹੀ, ਜਿਹੜੇ ਸੋਚਦੇ ਹੋਣ ਵੀ ਚੰਗੀ ਕਿਤਾਬ ਪੜ੍ਹ ਲਈਏ ਤੇ ਅੱਛਾ ਰਹੂਗਾ। ਸਾਡੇ ਤਾਂ ਕਲਚਰ ਆ ਪੈਗ ਪਿਆਲੇ ਦਾ, ਸ਼ਾਮ ਨੂੰ ਵਿਹਲੇ ਹੋ ਗਏ ਜੀ, ਚਲੋ ਦਾਰੂ ਪੀਏ ਇਕੱਠੇ ਹੋ ਕੇ, ਆਓ ਚਲੋ ਜੀ ਗੇੜੀ ਮਾਰਨ ਚੱਲੀਏ, ਥ੍ਰੀ ਬੀ ਚੱਲੀਏ, ਸਤਾਰਾਂ ਚੱਲੀਏ, ਲਾਂਟੇ ਚੱਲੀਏ।
ਹੂੰ
ਹਾਂਜੀ, ਸਾਡੇ 'ਚ ਇਸ ਕਿਸਮ ਦੀ ਪ੍ਰਵਿਰਤੀ ਆ ਚੁੱਕੀ ਆ। ਅਸੀਂ ਕਿ ਇਹੋ ਜਿਹੀ ਕਮਿਊਨਿਟੀ ਬਣ ਚੁੱਕੇ ਆ ਜਿਹੜੀ ਬਹੁਤ ਐਕਸਾਈਟਡ ਹੈ,
ਹੂੰ
ਬਹੁਤ ਐਕਸਾਈਟਡ ਆ। ਕਿਉਂ ਐਕਸਾਈਟਡ ਹੈ? ਇਹਦੇ ਕਈ ਕਾਰਨ ਨੇ। ਅਸੀਂ ਇੰਨੇ ਸਾਲ ਤੋਂ ਟੈਰਰਿਜ਼ਮ ਵੇਖਿਆ, ਅਸੀਂ ਪਾਰਟੀਸ਼ਨ ਵੇਖੀ, ਹਾਂਜੀ, ਬਲੱਡ ਸ਼ੈੱਡ ਵੇਖਿਆ, ਫਿਰ ਅਸੀਂ ਪੰਜਾਬ ਨਾਲ ਧੱਕਾ ਹੁੰਦਾ ਵੇਖਿਆ ਪਾਣੀਆਂ ਦੇ ਮੁੱਦੇ ਤੇ, ਟੈਰੀਟਰੀ ਦੇ ਮੁੱਦੇ ਤੇ, ਹਾਂ।
ਹੂੰ
ਸੋ ਫਿਰ ਅਸੀਂ ਦੰਗੇ ਵੇਖੇ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ। ਭਾਵੇਂ ਉਹਦਾ ਕਤਲ ਕਰਨਾ ਵੀ ਮੈਂ ਮੰਨਦਾ ਵੀ ਗਲਤ ਸੀ, ਜਿਨ੍ਹਾਂ ਨੇ ਵੀ ਕੀਤਾ ਮੂਰਖਤਾ ਕੀਤੀ, ਉਹਦਾ ਹਰਜਾਨਾ ਸਾਰੀ ਕੌਮ ਨੂੰ ਭਰਨਾ ਪਿਆ। ਹਜੇ ਤੱਕ ਵੀ ਮੋਹਰ ਲੱਗਦੀ ਹੈ ਵੀ ਇਹ ਅੱਤਵਾਦੀ ਲੋਕ ਨੇ। ਸਾਰੇ ਸਾਡੇ ਸਾਰੀ ਕਮਿਊਨਿਟੀ ਨੂੰ ਉਸ ਇੱਕ ਇਨਸੀਡੈਂਟ ਨਾਲ ਡਿਫੇਮ ਹੋਏ ਅਸੀਂ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੇ ਕਿ ਹਿਸਟੋਰੀਕਲ ਇਵੈਂਟਸ ਜਿਨ੍ਹਾਂ ਦਾ ਸਾਈਕੋਲੋਜੀਕਲ ਇੰਪੈਕਟ ਬਹੁਤ ਜ਼ਿਆਦਾ ਹੈ ਸਾਡੇ ਤੇ, ਔਰ ਸਾਡੀ ਜਿਹੜੀ ਕੌਨਸ਼ੀਅਸਨੈਸ ਹੈ ਨਾ ਜੀ, ਉਹ ਬਹੁਤ ਪ੍ਰਭਾਵਿਤ ਹੋਈ ਹੋਈ ਹੈ।
ਹੂੰ ਹੂੰ
ਸੋ ਇੰਨੀ ਕੁ ਮੇਰੀ ਸਮਝ ਹੈ ਇਹਦੇ ਬਾਰੇ।
ਜੀ,
ਮੱਟੀ ਬਾਕੀ ਜ਼ਰੂਰੀ ਨਹੀਂ ਹੈ ਕਿ ਮੇਰੀਆਂ ਸਾਰੀਆਂ ਗੱਲਾਂ ਸਹੀ ਹੋਣ, ਤੇ ਤੁਸੀਂ ਜ਼ਿਆਦਾ ਸਾਈਕੀ ਬਾਰੇ ਪਤਾ ਕਰਨਾ ਹੈ ਤਾਂ you must talk to some psychologist. ਹਾਂਜੀ, ਸਤਿ ਸ਼੍ਰੀ ਅਕਾਲ।
thank you ਜੀ। ਤਾਂ ਮੇਰੇ ਨਾਲ ਸਨ ਸੀਨੀਅਰ ਪੱਤਰਕਾਰ ਰਜਿੰਦਰ ਸਿੰਘ ਤੱਗੜ ਜੀ। ਉਹਨਾਂ ਨੇ ਬਹੁਤ ਸਾਰੇ ਪੱਖਾਂ ਤੋਂ ਗੱਲ ਕੀਤੀ ਹੈ, ਪੁਸਤਕ ਸੱਭਿਆਚਾਰ ਦੀ ਗੱਲ, ਪੰਜਾਬ ਦੇ ਵਿੱਚ ਜੋ ਜੋ ਚੀਜ਼ਾਂ ਟ੍ਰੈਜਡੀਜ਼ ਵਾਪਰੀਆਂ, ਉਹਦਾ ਸਾਡੀ ਸਾਈਕੀ ਤੇ, ਸਾਡੇ ਯੂਥ ਦੀ ਸਾਈਕੀ ਤੇ ਕੀ ਇੰਪੈਕਟ ਪਿਆ। ਪੰਜਾਬ ਦੇ ਪੋਲੀਟੀਸ਼ੀਅਨ ਜਿਹੜੇ ਪੰਜਾਬ ਨਾਲ ਨਹੀਂ ਖੜਦੇ, ਸਿਰਫ ਪੈਸੇ ਦੀ ਭੁੱਖ ਪਿੱਛੇ ਉਹਨਾਂ ਨੇ ਯੂਥ ਨੂੰ ਵਰਤਿਆ, ਗਲਤ ਪਾਸੇ ਤੋਰਿਆ। ਸਾਰੀਆਂ ਸਿਆਸੀ ਪਾਰਟੀਆਂ ਜ਼ਿੰਮੇਵਾਰ ਨੇ ਜਿੱਥੇ ਅੱਜ ਪੰਜਾਬ ਦਾ ਯੂਥ ਲਿਆ ਕੇ ਉਹਨਾਂ ਨੇ ਖੜਾ ਕਰਤਾ। ਇਸੇ ਕਰਕੇ ਸਾਰੇ ਪਾਸੇ ਇਦਾਂ ਦਾ ਮਾਹੌਲ ਆ ਕਿ ਇੱਕ ਬਹੁਤ ਨਿਰਾਸ਼ਾਜਨਕ ਜਿਹੜੀ ਅਸੀਂ ਦ੍ਰਿਸ਼ ਦੇਖਦੇ ਹਾਂ ਕਿ ਸਾਡਾ ਯੂਥ ਗਲਤ ਪਾਸੇ ਆ ਤੇ ਪੁਲਿਸ ਉਹਦੇ ਹੱਥ ਵੀ ਖੁੱਲੇ ਛੱਡੇ ਹੋਏ ਆ, ਉਹ ਸ਼ਰੇਆਮ ਮਤਲਬ ਪੁਲਿਸ ਰਾਜ ਵਾਲੇ ਪਾਸੇ ਨੂੰ ਵਧ ਰਹੀ ਆ, ਕਿਸੇ ਨੂੰ ਵੀ ਗੈਂਗਸਟਰ ਕਹਿ ਕੇ ਗੋਲੀ ਮਾਰ ਦਿੱਤੀ ਜਾਂਦੀ ਹੈ। ਤੁਹਾਨੂੰ ਗੱਲਬਾਤ ਕਿਵੇਂ ਦੀ ਲੱਗੀ, ਕਮੈਂਟ ਬਾਕਸ 'ਚ ਆਪਣਾ ਵਿਚਾਰ ਜ਼ਰੂਰ ਲਿਖਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼, ਹੋਰ ਟੌਪਿਕਸ ਤੇ ਵੀ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।